ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News। ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਤੁਹਾਨੂੰ ਅਸੀਂ ਹਲਕਾ ਘਨੌਰ ਦੇ ਪਿੰਡ ਕਰਨਪੁਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Dr. ਭੀਮ ਰਾਓ ਅੰਬੇਡਕਰ ਕਮੇਟੀ ਪੰਜਾਬ, ਜਿਹੜੇ ਕਿ ਲਗਾਤਾਰ ਪਿੰਡਾਂ ਦੇ ਮੈਂਬਰ ਲਾ ਰਹੀ ਹੈ, ਉੱਥੇ ਕਰਨਪੁਰ ਦੇ ਵਿੱਚ ਵੀ ਕਾਫੀ ਸਾਥੀਆਂ ਵੱਲੋਂ Dr. ਭੀਮ ਰਾਓ ਅੰਬੇਡਕਰ ਕਮੇਟੀ ਪੰਜਾਬ ਦਾ ਸਹਿਯੋਗ ਦੇਣ ਦਾ ਪ੍ਰਣ ਕੀਤਾ ਗਿਆ ਤੇ ਇਸ ਮੌਕੇ ਤੇ ਜਿੰਨੇ ਸਾਥੀਆਂ ਨੇ Dr. ਭੀਮ ਰਾਓ ਅੰਬੇਡਕਰ ਕਮੇਟੀ ਦੇ ਵਿੱਚ ਜੁਆਇਨਿੰਗ ਕੀਤੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਇਸ ਮੌਕੇ ਤੇ ਚੇਅਰਮੈਨ ਜੋਗਿੰਦਰ ਸਿੰਘ ਟਾਈਗਰ, ਜਿਨ੍ਹਾਂ ਨੇ ਕਿ ਕਮੇਟੀ ਦੀਆਂ ਪੂਰੀਆਂ ਵਿਚਾਰਾਂ ਸਾਂਝੀਆਂ ਕੀਤੀਆਂ। ਤੇ ਇਸ ਮੌਕੇ ਤੇ ਜਿੰਨੇ ਵੀ ਸਾਥੀ ਉੱਥੇ ਮੌਜੂਦ ਸੀ, ਪਿੰਡ ਵਾਸੀ ਮੌਜੂਦ ਸੀ, ਤੇ ਕਮੇਟੀ ਵੱਲੋਂ ਇੱਕ ਉਹਨਾਂ ਨੂੰ Dr. ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਮਿਸ਼ਨ ਬਾਰੇ ਜਿਹੜੀ ਕਿ ਜਾਣਕਾਰੀ ਪੂਰੀ ਦਿੱਤੀ ਗਈ ਤੇ ਲੋਕਾਂ ਨੂੰ ਅੱਗੇ ਜਾ ਕੇ ਜਾਗਰਤ ਕਰਨ ਦੇ ਲਈ ਵੀ ਉਹਨਾਂ ਨੇ ਇਸ ਕਮੇਟੀ ਦੇ ਜ਼ਰੀਏ ਲੋਕਾਂ ਨੂੰ ਸਮਝਾਇਆ। ਇਹ ਕਮੇਟੀ ਕੀ ਕੀ ਕੰਮ ਕਰਦੀ ਹੈ, ਇਸ ਕਮੇਟੀ ਬਾਰੇ ਜੋਗਿੰਦਰ ਸਿੰਘ ਟਾਈਗਰ ਨੇ ਸਟੇਜ ਤੇ ਪੂਰਾ ਲੋਕਾਂ ਨੂੰ ਸਮਝਾਇਆ ਅਤੇ ਹੋਰ ਪਿੰਡਾਂ ਦੇ ਵਿੱਚ ਵੀ ਇਸ ਕਮੇਟੀ ਦੇ ਗਠਨ ਦੇ ਲਈ, ਇਸ ਕਮੇਟੀ ਦੇ ਨਾਲ ਸਾਥੀਆਂ ਨੂੰ ਜੋੜਨ ਦੇ ਲਈ ਹੋਰ ਸਾਰੇ ਬੰਦਿਆਂ ਦੀ ਅਪੀਲ ਕੀਤੀ ਗਈ, ਤਾਂ ਜੋ ਇਹ ਕਮੇਟੀ ਪੂਰੇ ਪੰਜਾਬ ਲੈਵਲ ਤੇ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਰਜਿਸਟਰਡ ਕਮੇਟੀ ਹੈ, ਪੂਰੇ ਪੰਜਾਬ ਲੈਵਲ ਤੇ ਪੂਰਾ ਭਾਈਚਾਰਾ ਇਸ ਦੇ ਨਾਲ ਜੁੜ ਸਕੇ। ਅਤੇ ਜੋਗਿੰਦਰ ਸਿੰਘ ਟਾਈਗਰ ਨੇ ਸਟੇਜ ਤੇ ਬੋਲਦੇ ਹੋਏ ਕਿਹਾ ਕਿ ਜਿਹੜੀਆਂ ਇੱਕ ਸਰਕਾਰਾਂ ਵੱਲੋਂ ਇੱਕ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਕਿ ਸੰਵਿਧਾਨ ਨੂੰ ਬਦਲਣ ਦੀਆਂ, ਉਹਨਾਂ ਕਿਹਾ ਕਿ ਸਾਡੀ ਜਿਹੜੀ ਇਹ ਕਮੇਟੀ ਹੈ ਪੂਰੇ ਪੰਜਾਬ ਲੈਵਲ ਤੇ, ਅਗਰ ਕੋਈ ਸਰਕਾਰ, ਕਿਸੇ ਵੀ ਸਰਕਾਰ ਵੱਲੋਂ ਕੋਈ ਸੰਵਿਧਾਨ ਦੇ ਵਿੱਚ ਕੋਈ ਧਾਰਾ ਦੇ ਵਿੱਚ ਕੋਈ ਫੇਰਬਦਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਤਾਂ ਇਹ ਜਿਹੜੀ ਧਾਰਾ ਹੈ, ਜਿਹੜੀ ਸਾਡੀ ਕਮੇਟੀ ਹੈ, ਇਹ ਪੂਰਾ ਐਕਸ਼ਨ ਲਊਗੀ। ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਕਮੇਟੀ ਨੂੰ ਲੈ ਕੇ ਮੀਟਿੰਗਾਂ ਕਰ ਰਹੇ ਹਾਂ। ਜੋਗਿੰਦਰ ਸਿੰਘ ਟਾਈਗਰ ਨੇ ਇਹ ਵੀ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਕਮੇਟੀ ਨੂੰ ਲੈ ਕੇ ਪਿੰਡਾਂ ਦੇ ਵਿੱਚ, ਹਰ ਇਕੱਲੇ ਇਕੱਲੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ, ਤਾਂ ਕਿ ਨੌਜਵਾਨਾਂ ਨੂੰ Dr. ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਬਾਰੇ ਅਤੇ ਉਹਨਾਂ ਦੀ ਜ਼ਿੰਦਗੀ ਬਾਰੇ ਲੋਕਾਂ ਦੇ ਵਿੱਚ ਚਾਨਣਾ ਪਾ ਰਹੇ ਹਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਉਹਨਾਂ ਤੋਂ ਜਾਗਰੂਕ ਹੋ ਕੇ ਇੱਕ ਜਿਹੜੀਆਂ ਸਾਜ਼ਿਸ਼ਾਂ ਇਹਨਾਂ ਨੂੰ ਨਾਕਾਮ ਕਰਨ।